ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਹੈ ਜਿਹੜੀ, ਇਹ ਰਿਕੁਐਸਟਡ ਵੀਡੀਓ ਰਹਿਣ ਵਾਲੀ ਹੈ। ਕਿਸੇ ਭੈਣ ਨੇ ਕਮੈਂਟ ਕਰਕੇ ਕਿਹਾ ਸੀ ਕਿ ਤੁਸੀਂ 22 ਇੰਚ chest ਦਾ ਆਰਮ ਹੋਲ ਤੇ ਤੀਰਾ ਦੱਸੋ ਕਿੰਨਾ ਆਊਗਾ। ਆਪਾਂ ਇਹ ਦੱਸ ਦਿਆਂਗੇ, 22 ਇੰਚ chest ਰਹੂਗੀ ਇਹਦੀ ਤੇ ਜਿਹੜਾ ਬੈਕ ਨੈਕ ਹੈ ਉਹ 5.5 ਇੰਚ ਰਹੂਗਾ। ਇਹਦੇ ਵਿੱਚ ਕਵਰ ਹੋਊਗਾ ਬੈਕ ਨੈਕ 4, 5 ਤੇ 5.5 ਇੰਚ ਤੇ chest ਹੈ ਜਿਹੜੀ 21 ਤੇ 22 ਇੰਚ ਕਵਰ ਹੋਊਗੀ। ਤੁਸੀਂ ਬੈਕ ਨੈਕ ਦਾ ਧਿਆਨ ਰੱਖਣਾ, 4, 5 ਜਾਂ 5.5 ਜੇ ਬੈਕ ਨੈਕ ਤੁਸੀਂ ਰੱਖਦੇ ਹੋ, 22 ਇੰਚ chest, ਤਾਂ ਹੀ ਇਸ ਮੇਜ਼ਰਮੈਂਟ ਦੇ ਹਿਸਾਬ ਨਾਲ ਤੁਸੀਂ cutting ਕਰਨੀ ਹੈਗੀ। ਆਪਾਂ ਜਿਹੜੀ ਵੀਡੀਓ ਸਟਾਰਟ ਕਰਦੇ ਹਾਂ। ਪਹਿਲਾਂ ਆਪਾਂ ਉੱਪਰ ਇੱਕ ਸਟ੍ਰੇਟ ਲਾਈਨ ਲਾ ਲਾਂਗੇ। ਇਹ ਆਪਾਂ 1 ਇੰਚ ਉੱਪਰ ਛੱਡ ਕੇ ਇੱਕ ਸਟ੍ਰੇਟ ਲਾਈਨ ਲਾ ਲੈਣੀ। ਫਿਰ ਉਸ ਤੋਂ ਬਾਅਦ ਚ ਆਪਾਂ ਨੇ ਲਾਣਾ ਹੈਗਾ ਜਿਹੜਾ ਮੋਢਾ ਡਾਊਨ ਕਰਨਾ, ਉਹਦਾ ਨਿਸ਼ਾਨ ਲਾ। ਮੋਢਾ ਡਾਊਨ ਆਪਾਂ ਕਰਾਂਗੇ ਇਹਦੇ ਵਿੱਚ 7 ਇੰਚ। 7 ਇੰਚ ਮੋਢਾ ਡਾਊਨ ਕੀਤਾ ਤੇ ਇਹ ਨਿਸ਼ਾਨ ਨੂੰ ਵੀ ਆਪਾਂ ਸਿੱਧਾ ਕਰ ਲਾਂਗੇ। ਹੁਣ ਆਪਾਂ ਲਾਵਾਂਗੇ ਤੀਰੇ ਦਾ ਨਿਸ਼ਾਨ। ਤੀਰਾ ਵੀ ਆਪਣਾ ਜਿਹੜਾ ਰਹੂਗਾ ਇਹਦੇ ਵਿੱਚ 7 ਇੰਚ ਰਹੂਗਾ। ਤੀਰਾ 7 ਇੰਚ ਰਹੂਗਾ ਤੇ ਮੋਢਾ ਡਾਊਨ ਵੀ ਆਪਾਂ 7 ਇੰਚ ਕੀਤੇ ਤੇ ਇੱਥੋਂ ਆਹ ਵਾਲੀ ਜਿਹੜੀ ਸਪੇਸ ਹੈ ਇਹ ਵੀ ਆਪਣੀ 7 ਇੰਚ ਹੀ ਰਹੂਗੀ। ਇਹ ਨਿਸ਼ਾਨ ਨੂੰ ਆਪਾਂ ਆਪਸ 'ਚ ਮਿਲਾ ਲਾਂਗੇ। ਹੁਣ ਆਪਾਂ ਜਿਹੜੀ ਇਹ ਮੋਢੇ ਦੀ ਗੁਲਾਈ ਦੇਵਾਂਗੇ। ਮੋਢੇ ਦੀ ਗੁਲਾਈ ਦੇਣੀ ਆਪਾਂ ਇੱਥੋਂ ਰੱਖਾਂਗੇ ਆਪਾਂ 2.25 ਇੰਚ ਦਾ, 2 ਇੰਚ ਤੇ 2 ਪੁਆਇੰਟ ਉੱਪਰ 2 ਸੂਤ ਇੱਥੇ ਨਿਸ਼ਾਨ ਲਾਉਣਾ ਤੇ ਇੱਥੋਂ ਆਪਾਂ ਨੇ ਰੱਖਣਾ ਹੈ 1 ਇੰਚ।
ਤੇ ਇੱਥੇ ਆਪਾਂ ਲਾਵਾਂਗੇ ਜਿਹੜਾ chest ਦਾ ਨਿਸ਼ਾਨ। ਇਹ ਮੇਜ਼ਰਮੈਂਟ ਦੇ ਵਿੱਚ 21 ਤੇ 22 ਦੋਨੋਂ chest ਦਾ ਜਿਹੜਾ ਮੈਥਡ ਹੈ ਉਹ ਸੇਮ ਹੀ ਹੋਊਗਾ। ਆਪਾਂ ਨੇ ਕਿਉਂਕਿ ਕਮੈਂਟ ਕੀਤਾ ਸੀ, ਇਸ ਲਈ ਆਪਾਂ ਜਿਹੜਾ 22 ਇੰਚ chest ਤੇ ਨਿਸ਼ਾਨ ਲਾਵਾਂਗੇ, ਦਾ ਹਾਫ ਹੋ ਜਾਊਗਾ 11 ਇੰਚ। ਇੱਥੋਂ ਅੱਧਾ ਇੰਚ ਪਿੱਛੇ ਨੂੰ ਇੱਕ ਨਿਸ਼ਾਨ ਤੁਸੀਂ ਹੋਰ ਲਾਣਾ ਹੈ ਤੇ ਇੱਥੋਂ ਜਿਹੜੀ ਆਪਾਂ ਆਰਮ ਹੋਲ ਦੀ ਹੈ ਉਹ ਗੁਲਾਈ ਦੇਣੀ ਹੈ। ਹੁਣ ਆਪਾਂ ਇਸ ਤੋਂ ਬਾਅਦ 'ਚ ਜਿਹੜੀ ਬੈਕ ਪਾਰਟ ਦਾ ਜਿਹੜਾ ਆਰਮ ਹੋਲ ਉਹਦਾ ਨਿਸ਼ਾਨ ਲਾਵਾਂਗੇ। ਇੱਥੋਂ ਜਿਹੜੀ ਸਪੇਸ ਦੇਣੀ, ਇੱਥੋਂ ਆਪਾਂ 1.5 ਇੰਚ ਤੇ ਨਿਸ਼ਾਨ ਲਾਵਾਂਗੇ। ਇੱਕ 1.5 ਇੰਚ ਤੇ ਨਿਸ਼ਾਨ ਲਾ ਕੇ ਤੇ ਇਹ ਵਾਲੇ ਨਿਸ਼ਾਨ ਨੂੰ ਆਪਾਂ ਇੱਧਰ ਮਿਲਾ ਦੇਣਾ। ਇੱਥੇ ਇਹਦੇ ਬਰਾਬਰ ਹੀ ਪਾਵਾਂਗੇ ਇਹਦੀ ਵੀ ਗੁਲਾਈ ਵੀ ਆਪਾਂ 2.25 ਇੰਚ ਤੇ। ਹੁਣ ਜਿਹੜੀ ਇਹ ਗੁਲਾਈ ਆਪਾਂ ਇਸ ਪੁਆਇੰਟ ਤੋਂ ਇਸ ਤੱਕ ਪਾਵਾਂਗੇ। ਥੋੜ੍ਹੀ ਨਾ ਇਹਦੇ ਮਾਰਕ ਨਾਲ ਗੁਲਾਈ ਦੇਣੀ ਔਖੀ ਹੋ ਜਾਂਦੀ ਹੈ। ਜਿਹੜੀ ਆਪਾਂ ਨੂੰ ਚੌਕ ਨਾਲ ਕੱਪੜੇ 'ਤੇ ਗੁਲਾਈ ਦਿੰਦੇ ਹਾਂ, ਉਹ ਆਸਾਨੀ ਨਾਲ ਦਿੱਤੀ ਜਾਂਦੀ ਹੈ। ਇਹ ਇਸ ਤਰ੍ਹਾਂ ਜੀ ਬੈਕ ਆਰਮ ਹੋਲ ਦੀ ਜਿਹੜੀ ਗੁਲਾਈ ਹੈ।
ਆਪਾਂ ਡਾਰਕ ਕਰ ਦਿੰਦੇ ਨਿਸ਼ਾਨ ਨੂੰ ਥੋੜ੍ਹਾ। ਇੱਥੋਂ ਆਪਾਂ ਹਾਫ ਇੰਚ ਜਿਹੜਾ ਡਾਊਨ ਕਰਨਾ ਹੈਗਾ। ਪਹਿਲਾਂ ਜਿਹੜਾ ਆਪਣਾ ਜਿੰਨਾ ਨੈਕ ਦਾ ਨਿਸ਼ਾਨ, 3 ਇੰਚ ਆਪਾਂ ਨੈਕ ਦਾ ਛੱਡ ਕੇ ਤੇ ਇੱਥੋਂ ਹਾਫ ਇੰਚ ਜਿਹੜਾ ਆਪਣਾ ਮੋਢਾ ਡਾਊਨ ਕਰ ਦਾਂਗੇ। ਹੁਣ ਜਿਹਦੇ ਪ੍ਰੋਬਲਮ ਆਉਂਦੀ ਹੈ ਵੀ ਜਿਹੜਾ ਗਲਾ ਹੈਗਾ ਉਹ ਪਿੱਛੇ ਨੂੰ ਜਾਂਦਾ ਹੈਗਾ, ਉਹਦੇ ਲਈ ਆਪਾਂ ਨੇ ਕੀ ਕਰਨੀ ਹੈ, ਬੈਕ ਹੈ ਜਿਹੜੀ ਹਾਫ ਇੰਚ ਵੱਧ ਪਾਉਣੀ ਹੈ। ਬੈਕ ਪੀਸ ਹੋਊਗਾ ਜਿਹੜਾ ਤੁਹਾਡੀ ਸ਼ਰਟ ਦਾ, ਉਹ ਹਾਫ ਇੰਚ ਵੱਧ ਰੱਖਣਾ ਹੈ ਫਰੰਟ ਨਾਲੋਂ। ਇਸ ਤਰ੍ਹਾਂ। ਹੁਣ ਆਪਾਂ ਜਿਹੜੇ ਨਿਸ਼ਾਨ ਲਾ ਲਏ ਨੇਗੇ ਤੇ ਹੁਣ ਆਪਾਂ ਇਹਨਾਂ ਦੇ ਦੁਬਾਰਾ ਇੱਕ ਵਾਰ ਤੁਹਾਨੂੰ ਮੇਜਰਮੈਂਟ ਦੱਸ ਦਿੰਦੇ ਹੈਗੇ। ਜਿਹੜਾ ਆਪਾਂ ਨੇ ਪਾਇਆ ਹੈਗਾ ਤੀਰਾ, ਤੀਰਾ ਪਾਇਆ ਹੈਗਾ ਆਪਾਂ ਨੇ 7 ਇੰਚ। 7 ਇੰਚ। ਜਿਹੜਾ ਆਪਾਂ ਨੇ ਮੋਢਾ ਡਾਊਨ ਕੀਤਾ, ਉਹ ਵੀ ਕੀਤਾ 7 ਇੰਚ। ਤੇ ਇਹ ਜਿਹੜੀ ਇਹ ਵਾਲੀ ਸਪੇਸ ਹੈਗੀ, ਇਹ ਵੀ 7 ਇੰਚ ਰਹੂਗੀ। ਜਿਹੜਾ ਆਹ ਵਾਲੀ ਸਪੇਸ ਹੈ, ਆਹ chest ਦਾ ਨਿਸ਼ਾਨ ਲਾਇਆ ਆਪਾਂ, ਇਹ ਲਾਇਆ ਆਪਾਂ ਨੇ 11 ਇੰਚ ਤੇ। ਜਿਹੜਾ ਆਹ ਮੋਢੇ ਦੀ ਗੋਲਾਈ ਦਿੱਤੀ ਇੱਥੋਂ, ਇਹ ਸਪੇਸ ਹੈਗੀ 1 ਇੰਚ।
ਆਹ ਵਾਲੀ ਸਪੇਸ ਜਿਹੜਾ ਬੈਕ ਆਰਮ ਹੋਲ ਦੀ ਗੋਲਾਈ ਪਾਈ ਹੈ, ਇਹ 1.5 ਇੰਚ। 1.5 ਇੰਚ ਤੇ ਇੱਥੋਂ ਜਿਹੜੀ ਆਹ ਵਾਲਾ ਆਪਣੇ ਫਰੰਟ ਪੀਸ ਦਾ ਜਿਹੜਾ ਆਰਮ ਹੋਲ ਦਾ ਨਿਸ਼ਾਨ ਹੈ, ਇਹ chest ਦੇ ਨਿਸ਼ਾਨ ਤੋਂ ਹਾਫ ਇੰਚ ਇੱਧਰ ਗੁਲਾਈ ਦੇਣੀ ਹੈ। ਜਿਵੇਂ ਇਹ ਵਾਲਾ ਨਿਸ਼ਾਨ ਇਹ ਪਾਈ ਆਪਾਂ ਨਿਸ਼ਾਨ, ਤੇ ਗੁਲਾਈ ਇੱਥੋਂ ਪਾਉਣੀ ਸਟਾਰਟ ਕਰੀਏ 2.25 ਇੰਚ। 2.25। ਇਸ ਤਰ੍ਹਾਂ ਆਪਣੇ ਜਿਹੜੇ ਸਾਰੇ ਨਿਸ਼ਾਨ ਨੇ ਉਹ ਲੱਗ ਚੁੱਕੇ ਨੇ। ਵੇਸਟ ਆਪਣੇ ਤੁਸੀਂ ਮੈਂ ਪਹਿਲਾਂ ਵੀ ਦੱਸਿਆ, ਆਪਾਂ ਇਹਦੇ ਵਿੱਚ ਤੁਹਾਨੂੰ ਸਿਰਫ ਤੀਰਾ ਤੇ ਆਰਮ ਹੋਲ ਤੇ ਬੈਕ ਨੈਕ ਕੰਪਲੀਟ ਕਰਾ ਰਹੇ ਹਾਂ। ਵੇਸਟ ਦਾ ਨਿਸ਼ਾਨ ਵੈਸੇ ਆਪਾਂ ਲਾ ਦਿੰਦੇ ਆਂਗੇ ਜਿਵੇਂ ਇੱਥੋਂ 14 ਇੰਚ ਤੇ। ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪਲੇਟਾਂ ਕਿਸ ਤਰ੍ਹਾਂ ਪੈਣੇ ਨੇ ਉਹਦੇ ਬਾਰੇ ਵੀ ਦੱਸਾਂਗੇ, ਤੇ ਜਿਹੜੇ ਅਲੱਗ ਅਲੱਗ ਹੈਲਦੀ ਨਾ ਹੁੰਦੀ lady's, ਉਹਦੇ ਪਲੇਟਾਂ ਕਿਸ ਤਰ੍ਹਾਂ ਪਾਉਣੇ ਆਂਗੇ। ਹੁਣ ਆਪਾਂ ਇਹਦੀ ਆਹ ਰੱਖਾਂਗੇ 18 ਇੰਚ। ਇਹ ਮੈਂ ਵੈਸੇ ਵੇਸਟ ਅੰਦਾਜ਼ੇ ਨਾਲ ਰੱਖੀ ਹੈਗੀ 18, 18.5। ਤੁਸੀਂ ਕਸਟਮਰ ਦਾ ਨਾਪ ਲੈ ਕੇ ਫਿਰ ਰੱਖਣਾ ਵੇਸਟ। ਇੱਥੋਂ ਆਪਾਂ ਜਿਹੜਾ 2 ਇੰਚ ਦਾ ਰੱਖ ਲਾਂਗੇ ਮਾਰਜਨ cutting ਲਈ। ਇੱਥੇ ਹਿੱਪ ਦਾ ਨਿਸ਼ਾਨ ਲਾ ਲੈਣਾ ਆਪਾਂ 23 ਇੰਚ ਤੇ। ਇਹਦਾ ਹਾਫ ਲਗਾਵਾਂਗੇ 11.5 ਇੰਚ। 22 ਰੱਖ ਲਓ, ਜਿੰਨੀ ਤੁਹਾਡੀ ਹਿੱਪ ਹੈਗੀ 23 ਰੱਖ ਲਓ, 22 ਤੇ ਲਾਉਣੀ ਆਪਾਂ।
ਇੱਥੋਂ ਥੋੜ੍ਹੀ ਤੁਸੀਂ ਗੁਲਾਈ ਦੇ ਦੇਣੀ ਹੈਗੀ ਇਸ ਤਰ੍ਹਾਂ, ਕੱਪੜੇ ਦੇ ਉੱਪਰ ਜੋ ਨਿਸ਼ਾਨ ਲਾਉਂਗੇ। ਇਹ ਜਿਹੜੀ ਆਪਣੇ ਇਸ ਤਰ੍ਹਾਂ ਜਿਹੜੀ ਮੇਜਰਮੈਂਟ ਉਹ ਕੰਪਲੀਟ ਹੋ ਗਈ ਹੈ। ਇੱਕ ਵਾਰ ਤੁਹਾਨੂੰ ਆਪਾਂ ਨਾਪ ਲਿਖ ਵੀ ਦਿੰਦੇ ਹਾਂ। ਇਹਦਾ ਜਿਹੜਾ chest ਸਾਈਜ਼ ਹੈ, ਮੈਂ ਸ਼ਾਰਟ 'ਚ ਲਿਖਦੀ ਹਾਂ। chest ਸਾਈਜ਼ ਰਹੂਗਾ 21 ਤੇ 22 ਇੰਚ ਲਈ ਸੇਮ ਮੈਥਡ ਲਊਗਾ। ਤੇ ਜਿਹੜਾ ਬੈਕ ਨੈਕ ਹੈਗਾ, ਬੈਕ ਨੈਕ ਰਹੂਗਾ ਇਹਦਾ ਤੇ 4, 5 ਤੇ 5.5। ਜੇ ਤੁਸੀਂ ਇੰਨਾ ਨੈਕ ਰੱਖਦੇ ਹੋ ਤਾਂ ਇਹ ਸੇਮ ਮੇਜਰਮੈਂਟ ਰਹੂਗਾ। ਓਕੇ, ਹੁਣ ਆਪਾਂ ਇਹਦਾ ਬੈਕ ਨੈਕ ਦਾ ਨਿਸ਼ਾਨ ਵੀ ਲਾ ਦਿੰਦੇ ਹੈਗੇ। ਇੱਥੋਂ ਆਪਾਂ cutting ਕਰਾਂਗੇ, 2.25 ਤੇ ਲਾਉਣਾ ਤੁਸੀਂ ਨਿਸ਼ਾਨ 2.25, ਤੇ ਡੀਪ ਆਪਾਂ ਰੱਖਾਂਗੇ ਨਾਰਮਲ 5.5 ਚੱਲਦਾ, 5.5 ਤੇ ਇੱਥੋਂ ਲਾਵਾਂਗੇ 2.5 ਇੰਚ ਤੇ ਇਹਨੂੰ ਆਪਸ 'ਚ ਮਿਲਾ ਦਾਂਗੇ। ਇੱਥੋਂ ਜਿਹੜੀ ਇਹਦੇ ਆਪਾਂ ਨੈਕ ਦੀ ਗੁਲਾਈ ਦੇ ਦੇਣੀ ਹੈ ਇਸ ਤਰ੍ਹਾਂ। ਇਹ ਜਿਹੜਾ ਆਪਣਾ ਆ ਗਿਆ ਬੈਕ ਨੈਕ। ਹੁਣ ਆਪਾਂ ਇਹਦੀ ਕਰ ਲਾਂਗੇ cutting.
ਇਸ ਤਰ੍ਹਾਂ ਜਿਹੜੀ ਆਪਣੀ ਇਹ cutting ਕੰਪਲੀਟ ਹੋ ਗਈ ਹੈ। ਜੇਕਰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਆ ਕਰੋ ਤੇ ਪਲੀਜ਼ ਵੀਡੀਓ ਨੂੰ ਪੂਰੀ ਦੇਖਿਆ ਕਰੋ, ਤਾਂ ਹੀ ਤੁਹਾਨੂੰ ਸਮਝ ਆਊਗਾ ਕਿ ਆਪਾਂ ਨੇ ਜਿਹੜੀ cutting ਹੈ ਉਹ ਕਿਸ ਤਰ੍ਹਾਂ ਕੀਤੀ ਹੈ। Thank you.